ਆਮ ਆਦਮੀ ਪਾਰਟੀ ਵੱਲੋਂ ਜਿੱਥੇ ਲੋਕਾਂ ਨੂੰ ਸਹੂਲਤਾਂ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉੱਥੇ ਹੀ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਸਹੂਲਤਾਂ ਨੂੰ ਖੋਹ ਲਿਆ ਗਿਆ ਹੈ ਤੇ ਬਿਲਡਿੰਗਾਂ ਦੇ ਉੱਪਰ ਲੱਖਾਂ ਰੁਪਏ ਦਾ ਜੋ ਖਰਚਾ ਕੀਤਾ ਗਿਆ ਆ, ਬਿਲਡਿੰਗਾਂ ਤਹਿਸ ਨਹਿਸ ਹੋ ਕੇ ਰਹਿ ਗਈਆਂ ਨੇ ਤੇ ਕੋਈ ਵੀ ਇਹਦੀ ਸਾਰ ਨਹੀਂ ਲਈ ਜਾ ਰਹੀ। ਆਹ ਤੁਸੀਂ ਦੇਖ ਰਹੇ ਆ ਕਿ ਪਿੰਡ ਗਰਚਾ ਦਾ ਜਿਹੜਾ ਸੇਵਾ ਕੇਂਦਰ ਆ, ਇਸ ਦੇ ਨਾਲ ਪਿੰਡ ਮਹਿਰੋਪੁਰ, ਮੱਲਪੁਰ, ਬਹਾਦਰਪੁਰ, ਮਾਲਾ, ਗਰਚਾ ਤੇ ਇਹਦੇ ਨਾਲ ਕਈ ਪਿੰਡ ਲੱਗਦੇ ਹਨ, ਪਰ ਇੱਥੋਂ ਸੁਵਿਧਾ ਸੈਂਟਰ ਜਿਹੜਾ ਆ, ਇਹਦੀ ਸਹੂਲਤ ਸਹੂਲੀਅਤ ਨੂੰ ਖਤਮ ਕਰ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਦਾ ਇਹ ਇਹ ਅਜਿਹੀਆਂ ਬਿਲਡਿੰਗਾਂ ਵੱਲ ਕੋਈ ਵੀ ਧਿਆਨ ਨਹੀਂ ਹੈਗਾ ਕਿ ਇਹ ਬਿਲਡਿੰਗਾਂ ਦੇ ਉੱਪਰ ਲੱਖਾਂ ਰੁਪਇਆ ਜਿਹੜਾ ਖਰਚਿਆ ਗਿਆ ਸੀਗਾ ਤੇ ਇਹ ਬਿਲਡਿੰਗਾਂ ਇਸ ਵੇਲੇ ਜਿਹੜਾ ਸੁਵਿਧਾ ਸੈਂਟਰ ਆ, ਇਹ ਖੰਡਰ ਬਣੇ ਪਏ ਹੋਏ ਨੇ, ਜਿੱਥੇ ਲੋਕ ਆ ਉਹ ਆਪਣਾ ਪਹਿਲਾਂ ਕੰਮਕਾਰ ਆ ਕੇ ਕਰਾਉਂਦੇ ਹੁੰਦੇ ਸੀਗੇ, ਪਰ ਇਹ ਸੇਵਾ ਕੇਂਦਰ ਜਿਹਨੂੰ ਪਹਿਲਾਂ ਕਿਹਾ ਗਿਆ ਸੀਗਾ, ਤੇ ਇਹਨਾਂ ਦੇ ਤੁਸੀਂ ਹਾਲ ਦੇਖ ਸਕਦੇ ਆ ਕਿ ਕੀ ਹਾਲ ਨੇ। ਜੰਦਿਆਂ ਨੂੰ ਵੀ ਜਿਹੜਾ ਆ ਉਹ ਜੰਗਾਲ ਪੈ ਚੁੱਕਾ ਆ। ਤੁਸੀਂ ਦੇਖ ਸਕਦੇ ਆ ਕਿ ਸ਼ੀਸ਼ੇ ਜਿਹੜੇ ਆ ਉਹ ਇੱਥੇ ਦੇ ਜਿਹੜੇ ਆ ਇਹਦੇ ਟੁੱਟ ਚੁੱਕੇ ਨੇ ਔਰ ਤਾਲੇ ਲੱਗੇ ਹੋਏ ਨੇ। ਅੰਦਰ ਦੀ ਬਿਲਡਿੰਗ ਦਾ ਜਿਹੜਾ ਮੈਂ ਤੁਹਾਨੂੰ ਜਾਲੀ ਰਾਹੀਂ ਇਹ ਦਿਖਾ ਰਿਹਾ ਆ ਦ੍ਰਿਸ਼। ਆਹ ਜਨਰੇਟਰ ਹੈਗਾ ਜਿਹਦੇ ਉੱਪਰ ਇੰਨਾ ਰੁਪਈਆ ਖਰਚ ਕੀਤਾ ਗਿਆ ਹੈ। ਇਹ ਜਨਰੇਟਰ ਜਿਹੜਾ ਆ ਕਿ ਇਹ ਸੁਵਿਧਾ ਸੇਵਾ ਕੇਂਦਰ ਦੇ ਜਿਹੜਾ ਬਾਹਰ ਹੀ ਹੈਗਾ ਆ, ਇਹ ਵੀ ਜਿਉਂ ਦਾ ਤਿਉਂ ਪਿਆ ਆ ਤੇ ਕੋਈ ਜਿਹੜੀ ਆ ਇਹ ਸਾਰ ਨਹੀਂ ਲਈ ਜਾ ਰਹੀ ਹੈਗੀ। ਬੇਸ਼ੱਕ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਨੂੰ ਸਹੂਲਤਾਂ ਦੇਣ ਦਾ ਵਾਅਦਾ ਕੀਤਾ ਗਿਆ ਆ, ਪਰ ਆਹ ਤੁਸੀਂ ਦੇਖ ਸਕਦੇ ਆ ਕਿ ਇਹ ਪਿੰਡ ਗਰਚਾਂ ਦਾ ਜਿਹੜਾ ਆ ਸੇਵਾ ਕੇਂਦਰ ਹੈਗਾ ਆ, ਇਹਨੂੰ ਬੰਦ ਕੀਤੇ ਨੂੰ ਬੰਦ ਕੀਤਾ ਗਿਆ ਹੈਗਾ ਔਰ ਇਹ ਲੱਖਾਂ ਰੁਪਏ ਲਾ ਕੇ ਬਿਲਡਿੰਗ ਜਿਹੜੀ ਆ, ਇੱਥੇ ਜੇਕਰ ਸੇਵਾ ਕੇਂਦਰ ਨਹੀਂ ਤਾਂ ਲੋਕਾਂ ਨੂੰ ਸਹੂਲੀਅਤ ਦੇਣ ਦੇ ਲਈ ਕੁਝ ਹੋਰ ਇੱਥੇ ਕੁਝ ਨਾ ਕੁਝ ਖੋਲ੍ਹਿਆ ਜਾ ਸਕਦਾ ਆ, ਪਰ ਆਮ ਆਦਮੀ ਪਾਰਟੀ ਦਾ ਇੱਧਰਲੇ ਪਾਸੇ ਕੋਈ ਵੀ ਧਿਆਨ ਨਹੀਂ ਹੈ। ਔਰ ਤੁਸੀਂ ਦੇਖ ਸਕਦੇ ਹੋ ਆਹ ਸੇਵਾ ਕੇਂਦਰ ਦੇ ਆਲੇ ਦੁਆਲੇ ਦਾ ਜਿਹੜਾ ਹਾਲ ਹੈਗਾ ਉਹ ਤੁਹਾਨੂੰ ਮੈਂ ਦਿਖਾ ਰਿਹਾ ਹੈਗਾ ਆ ਕਿ ਕਿਸ ਤਰ੍ਹਾਂ ਦਾ ਜਿਹੜਾ ਇਹ ਬਿਲਡਿੰਗ ਦਾ ਤੁਸੀਂ ਹਾਲ ਦੇਖ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ ਅੰਦਰ ਜਿਹੜਾ ਆ ਇਹ ਬੂਹਾ ਖੁੱਲ੍ਹਾ ਹੋਇਆ ਆ ਔਰ ਇਹ ਤੁਸੀਂ ਟੋਇਲਟ ਵਗੈਰਾ ਜੋ ਇੱਥੇ ਫਲੱਸ਼ ਵਗੈਰਾ ਬਣੀ ਹੋਈ ਆ ਔਰ ਇੰਨਾ ਲੱਖਾਂ ਰੁਪਇਆ ਜਿਹੜਾ ਇਹਨਾਂ ਬਿਲਡਿੰਗਾਂ ਤੇ ਜਿਹੜਾ ਖਰਚਿਆ ਗਿਆ ਆ ਔਰ ਬਿਲਡਿੰਗਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖਸਤਾ ਜਿਹੜੀ ਆ ਇਹਨਾਂ ਬਿਲਡਿੰਗਾਂ ਦੀ ਜਿਹੜੀ ਹਾਲਤ ਹੈਗੀ ਆ। ਇਹ ਤੁਹਾਨੂੰ ਮੈਂ ਸਾਰੀ ਔਰ ਇਹ ਇਹੋ ਜਿਹੀਆਂ ਜਿਹੜੀਆਂ ਬਿਲਡਿੰਗਾਂ ਆ ਜਿੱਥੇ ਕੋਈ ਵਰਤੋਂ ਨਹੀਂ ਹੁੰਦੀ ਤਾਂ ਨਸ਼ੇ ਦੇ ਜਿਹੜੇ ਅੱਡੇ ਵੀ ਬਣ ਜਾਂਦੇ ਨੇ। ਔਰ ਦੇਖ ਪਾ ਰਹੇ ਹੋ ਤੁਸੀਂ, ਔਰ ਆਹ ਬਿਲਡਿੰਗ ਦਾ ਤੁਹਾਨੂੰ ਮੈਂ ਹਾਲ ਜਿਹੜਾ ਆ ਆਲੇ ਦੁਆਲੇ ਤੋਂ ਸਾਰਾ ਹੀ ਜਿਹੜਾ ਆ ਕਿ ਇਹ ਹਾਲ ਦਿਖਾ ਰਿਹਾ ਆ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਕਹਿ ਰਹੀ ਹੈਗੀ ਆ ਕਿ ਅਸੀਂ ਲੋਕਾਂ ਨੂੰ ਸਹੂਲਤਾਂ ਦੇ ਦਿੱਤੀਆਂ ਨੇ ਤੇ ਦੂਸਰੇ ਪਾਸੇ ਜਿਹੜੇ ਆ ਇਹੋ ਜਿਹੇ ਸੇਵਾ ਕੇਂਦਰ ਜਿਹੜੇ ਆ ਬੰਦ ਕਰ ਦਿੱਤੇ ਗਏ ਨੇ, ਜਿੱਥੇ ਲੋਕਾਂ ਨੂੰ ਜਿਹੜੀ ਆ ਸਮੱਸਿਆਵਾਂ ਦਾ ਭਾਰੀ ਸਾਹਮਣਾ ਕਰਨਾ ਪੈਂਦਾ ਹੈ। ਯਕੀਨ ਕਰਦੇ ਹਾਂ ਕਿ ਇਹ ਖਬਰ ਲੱਗਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਿਹੜੇ ਨੁਮਾਇੰਦੇ ਨੇ ਉਹ ਇਸ ਵੱਲ ਜ਼ਰੂਰ ਧਿਆਨ ਦੇਣਗੇ।
ਆਹ ਤੁਸੀਂ ਦੇਖ ਸਕਦੇ ਆ ਪਿੰਡ ਗਰਚਾ ਦੇ ਵਿੱਚ ਹੀ ਜਿਹੜੀ ਹੈਗੀ ਆ ਆਪਣੇ ਸਿਹਤ ਕੇਂਦਰ ਹੈਗਾ, ਸਰਕਾਰੀ ਜਿਹੜੀ ਡਿਸਪੈਂਸਰੀ ਹੈਗੀ ਆ। ਇੱਥੇ ਪਹਿਲਾਂ ਜਿਹੜਾ ਆ ਆਪਣੇ ਦਵਾਈਆਂ ਵੀ ਮਿਲਦੀਆਂ ਹੁੰਦੀਆਂ ਸਨ। ਇਹ ਜਿਹੜਾ ਆ ਇੱਕ ਫਾਰਮਾਸਿਸਟ ਦੇ ਲਈ ਇਹ ਇੱਕ ਕਮਰਾ ਜਿਹੜਾ ਇੱਕ ਬਣਾਇਆ ਗਿਆ ਸੀਗਾ ਔਰ ਲੱਖਾਂ ਰੁਪਏ ਜਿਹੜੇ ਆ ਇਸ ਦੇ ਉੱਪਰ ਪਿੰਡ ਵਾਸੀਆਂ ਵੱਲੋਂ, ਐਨ ਆਰ ਆਈਆਂ ਵੱਲੋਂ ਬਣਾ ਕੇ ਬਹੁਤ ਹੀ ਖੂਬਸੂਰਤ ਦਿੱਖ ਜਿਹੜੀ ਆ ਇਸ ਹਸਪੀਟਲ ਨੂੰ ਜਿਹੜੀ ਦਿੱਤੀ ਗਈ ਹੈਗੀ ਆ। ਲੇਕਿਨ ਕਰੋਨਾ ਕਾਲ ਤੋਂ ਬਾਅਦ ਇੱਥੇ ਫਿਲਹਾਲ ਜਿਹੜਾ ਆ ਕੋਈ ਵੀ ਡਾਕਟਰ ਦੀ ਜਿਹੜੀ ਸਹੂਲਤ ਨਹੀਂ ਹੈਗੀ। ਫਿਲਹਾਲ ਜਿਹੜਾ ਆ ਇਸ ਵਕਤ ਜਿਹੜਾ ਤਿੰਨ ਦਿਨ ਜਿਹੜਾ ਡਾਕਟਰ ਸਾਹਿਬ ਆ ਇਸ ਹਸਪਤਾਲ ਦੇ ਵਿੱਚ ਆਉਂਦੇ ਨੇ, ਜਦ ਕਿ ਇਸ ਨੂੰ ਇਸ ਨੂੰ ਵੀ ਜਿਹੜੇ ਨੇ ਪਿੰਡ ਆਪਣੇ ਬਹਾਦਰਪੁਰ, ਮਾਲਾ, ਗਰਚਾ ਤੇ ਮਹਿਰੋਪੁਰ, ਮੱਲਪੁਰ, ਕਈ ਪਿੰਡ ਜਿਹੜੇ ਆ ਇਸ ਪਿੰਡ ਨੂੰ ਵੀ ਜਿਹੜੀ ਆ ਇਸ ਡਿਸਪੈਂਸਰੀ ਨੂੰ ਵੀ ਲੱਗਦੇ ਨੇ। ਤੇ ਪਹਿਲਾਂ ਇੱਥੇ ਅਕਸਰ ਹੀ ਰਸ਼ ਰਹਿੰਦਾ ਹੁੰਦਾ ਸੀ, ਕਿਉਂਕਿ ਡਾਕਟਰ ਸਾਹਿਬ ਦਾ ਆਣਾ ਜਾਣਾ ਜਿਹੜਾ ਆ ਉਹ ਰੋਜ਼ਾਨਾ ਹੀ ਡੇਲੀ ਰਹਿੰਦਾ ਸੀਗਾ। ਲੇਕਿਨ ਪਿੰਡ ਵਾਲਿਆਂ ਵੱਲੋਂ ਬਿਲਡਿੰਗ ਨੂੰ ਖੂਬਸੂਰਤ ਬਣਾਇਆ ਗਿਆ, ਐਨ ਆਰ ਆਈਆਂ ਵੱਲੋਂ ਕਮਰੇ ਬਣਾਏ ਗਏ ਹੈਗੇ ਆ। ਹਰੇਕ ਪੰਚਾਇਤ ਨੇ ਜਿਹੜਾ ਆ ਕਿ ਇੱਥੇ ਹੰਗਾਰਾ ਦਿੱਤਾ ਹੈਗਾ, ਪਿੰਡ ਵਾਲੇ ਵੀ ਹੰਗਾਰਾ ਦਿੰਦੇ ਨੇ, ਲੇਕਿਨ ਇੱਥੇ ਰੋਜ਼ਾਨਾ ਡਾਕਟਰ ਦੀ ਕੋਈ ਵੀ ਸਹੂਲਤ ਨਹੀਂ ਹੈਗੀ ਆ। ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਹੈ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ, ਲੇਕਿਨ ਤੁਸੀਂ ਦੇਖ ਪਾ ਰਹੇ ਹੋ ਕਿ ਆ ਜਿਹੜਾ ਪਿੰਡ ਗਰਚਾ ਦਾ ਜਿਹੜੀ ਸਰਕਾਰੀ ਡਿਸਪੈਂਸਰੀ ਆ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਦਿਨ ਇਹ ਡਿਸਪੈਂਸਰੀ ਖੁੱਲ੍ਹਦੀ ਆ, ਉਸ ਤੋਂ ਬਾਅਦ ਜਿਹੜਾ ਆ ਕਿ ਇਸ ਡਿਸਪੈਂਸਰੀ ਨੂੰ ਜਿਹੜਾ ਤਾਲਾ ਲੱਗਾ ਰਹਿੰਦਾ ਆ। ਆਮ ਆਦਮੀ ਪਾਰਟੀ ਜੇਕਰ ਇਹਨਾਂ ਹਸਪਤਾਲਾਂ ਦੇ ਵਿੱਚ ਰੋਜ਼ਾਨਾ ਹੀ ਕਿਸੇ ਨਾ ਕਿਸੇ ਡਾਕਟਰ ਦੀ ਡਿਊਟੀ ਲਾਉਂਦੇ ਆ ਤਾਂ ਪਿੰਡ ਵਾਲਿਆਂ ਨੂੰ ਸਹੂਲਤ ਮਿਲ ਸਕਦੀ ਆ, ਪਰ ਆਮ ਆਦਮੀ ਪਾਰਟੀ ਦੇ ਲੱਗਦਾ ਆ ਇਹ ਸਾਰੇ ਵਾਅਦੇ ਜਿਹੜੇ ਹੈਗੇ ਆ ਇਹ ਖੋਖਲੇ ਨਜ਼ਰ ਆ ਰਹੇ ਆ ਸਿਹਤ ਸਹੂਲਤਾਂ ਦੇ ਸੰਬੰਧ ਦੇ ਵਿੱਚ, ਕਿਉਂਕਿ ਪੁਰਾਣੀਆਂ ਸਹੂਲਤਾਂ ਨੂੰ ਸਭ ਨੂੰ ਖਤਮ ਕਰ ਦਿੱਤਾ ਗਿਆ ਆ ਔਰ ਇਸ ਹਸਪਤਾਲ ਦੇ ਵਿੱਚ ਸਿਰਫ ਤਿੰਨ ਦਿਨ ਡਾਕਟਰ ਸਾਹਿਬ ਆਉਂਦੇ ਨੇ, ਉਸ ਤੋਂ ਇਲਾਵਾ ਇਹ ਡਿਸਪੈਂਸਰੀ ਨੂੰ ਤਾਲਾ ਲੱਗਾ ਰਹਿੰਦਾ ਹੈ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਆਹ ਤੁਹਾਨੂੰ ਜਿਹੜਾ ਆ ਪਿੰਡ ਗਰਚਿਆਂ ਦਾ ਜਿਹੜਾ ਮੰਡੀ ਦਾਣਾ ਮੰਡੀ ਦੇ ਵਿੱਚ ਬਣਿਆ ਹੋਇਆ ਕਮਿਊਨਿਟੀ ਸੈਂਟਰ ਆ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ। ਇਹ ਕਈ ਵਾਰ ਅਸੀਂ ਜਿਹੜਾ ਆਪਣੀਆਂ ਕ- Nawanshahr Doaba YouTube channel ਤੇ ਸੁਰਖੀਆਂ ਦੇ ਵਿੱਚ ਲਿਆਂਦਾ ਵੀ ਆ, ਪਰ ਅਸੀਂ ਕ- ਇਹ ਇਹ ਤੁਸੀਂ ਇਹਦਾ ਹਾਲ ਦੇਖ ਸਕਦੇ ਹੈਗੇ ਆ ਵੀ ਇਹ ਕਮਿਊਨਿਟੀ ਸੈਂਟਰ ਦਾ ਹੁਣ ਇੱਥੇ ਸਾਫ਼ ਸਫਾਈ ਤਾਂ ਹੋਈ ਆ ਕਿਉਂਕਿ ਜਿਹੜੀ ਮੰਡੀ ਹੈਗੀ ਆ, ਮੰਡੀ ਇਹਨਾਂ ਦਿਨਾਂ ਵਿੱਚ ਚੱਲਦੀ ਹੈਗੀ ਤੇ ਉਹ ਇੱਥੇ ਜਿਹੜੇ ਆ ਸਾਫ਼ ਸਫਾਈ ਕਰਕੇ ਜ਼ਰੂਰ ਰਹਿ ਰਹੇ ਨੇ, ਪਰ ਇੱਥੇ ਦੀ ਜਿਹੜੀ ਹਾਲਤ ਆ, ਤੁਸੀਂ ਖਿੜਕੀਆਂ ਤਾਂ ਚੋਰੇ ਚੱਕ ਕੇ ਲੈ ਗਏ ਸੀਗੇ।
ਔਰ ਦੇਖ ਪਾ ਰਹੇ ਹੋ ਤੁਸੀਂ, ਛੱਤਾਂ ਦੀ ਹਾਲਤ ਦੇਖ ਪਾ ਰਹੇ ਆ। ਇਹ ਲੱਖਾਂ ਕਰੋੜਾਂ ਰੁਪਏ ਇਸ ਬਿਲਡਿੰਗ ਦੇ ਉੱਪਰ ਜਿਹੜੇ ਆ ਉਹ ਖਰਚੇ ਗਏ ਹਨ, ਪਰ ਇਸ ਬਿਲਡਿੰਗ ਵੱਲ ਨਾ ਹੀ ਕਿਸੇ ਪੰਚਾਇਤ ਦਾ ਧਿਆਨ ਰਿਹਾ ਕਿ ਇਹਦਾ ਕੁਛ ਨਾ ਕੁਛ ਕੀਤਾ ਜਾਵੇ। ਆ ਦੇਖ ਸਕਦੇ ਆ, ਇਹ ਚੋਰ ਜਿਹੜੇ ਚੋਰੀ ਕਰਕੇ ਜਿਹੜੇ ਆ ਇੱਥੋਂ ਉਹ ਆਪਣੇ ਖਿੜਕੀਆਂ ਤੱਕ ਪੱਟ ਕੇ ਲੈ ਗਏ ਲੈ ਗਏ ਨੇ। ਔਰ ਤੁਸੀਂ ਇਹਦੀ ਹਾਲਤ ਦੇਖ ਸਕਦੇ ਹੋ ਪੂਰੀ ਤਰ੍ਹਾਂ। ਇਹ ਬਿਲਡਿੰਗ ਜਿਹੜੀ ਆ, ਇੱਥੇ ਲੱਖਾਂ ਰੁਪਏ ਖਰਚੇ ਹੋਏ ਨੇ ਔਰ ਇਹ ਜਿਹੜੀ ਬਿਲਡਿੰਗ ਹੈਗੀ ਆ ਬਿਲਕੁਲ ਖੰਡਰ ਦਾ ਰੂਪ ਧਾਰਨ ਕਰ ਗਈ ਹੈਗੀ ਆ। ਅਗਰ ਹੁਣ ਵੀ ਇਸ ਦੇ ਵੱਲ ਕੋਈ ਧਿਆਨ ਦਿੱਤਾ ਜਾਵੇ, ਵੈਸੇ ਤਾਂ ਆਮ ਆਦਮੀ ਪਾਰਟੀ ਕਹਿ ਰਹੀ ਹੈਗੀ ਆ ਕਿ ਅਸੀਂ ਜਿਹੜਾ ਹੈਗਾ ਕਿ ਪਿੰਡਾਂ ਵੱਲ ਬੜਾ ਧਿਆਨ ਦੇ ਰਹੇ ਹਾਂ, ਪਰ ਇਹੋ ਜਿਹੀਆਂ ਜਿਹੜੀਆਂ ਬਿਲਡਿੰਗਾਂ ਹੈਗੀਆਂ ਉਹ ਨਸ਼ੇ ਦਾ ਅੱਡਾ ਬਣ ਚੁੱਕੀਆਂ ਨੇ, ਖੁਦ ਖੁੱਲ੍ਹ ਦਿੱਤੀ ਹੋਈ ਆ। ਅਗਰ ਕਹਿ ਦਿੱਤਾ ਜਾਵੇ, ਜੇਕਰ ਇਹਨਾਂ ਬਿਲਡਿੰਗਾਂ ਦੇ ਉੱਪਰ ਜਿਨ੍ਹਾਂ ਤੇ ਲੱਖਾਂ ਕਰੋੜ ਰੁਪਏ ਲਾ ਲੱਗੇ ਹੋਏ ਨੇ, ਜੇਕਰ ਇਹਨਾਂ ਬਿਲਡਿੰਗਾਂ ਦੇ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਬਿਲਡਿੰਗਾਂ ਨੂੰ ਕਿਸੇ ਪਿੰਡ ਵਾਲਿਆਂ ਦੇ ਲਈ ਵਰਤੋਂ ਦੇ ਲਈ ਇਹਦੀ ਜਿਹੜੀ ਹੈਗੀ ਆ ਕਿ ਇਹਨੂੰ ਕੋਈ ਇੱਥੇ ਕੋਈ ਨਾ ਕੋਈ ਸਹੂਲਤ ਦੇ ਦਿੱਤੀ ਜਾਵੇ, ਤਾਂ ਇਹ ਜਿਹੜਾ ਹੈਗੀ ਆ ਬਿਲਡਿੰਗ ਦੇ ਨਸ਼ੇ ਦਾ ਜਿਹੜਾ ਘਰ ਬਣਿਆ ਹੋਇਆ ਆ ਉਹ ਉਹ ਬਣਨ ਦੀ ਬਜਾਏ ਇੱਥੇ ਜਿਹੜੇ ਲੋਕ ਹੈਗੇ ਆ ਉਹ ਕੋਈ ਨਾ ਕੋਈ ਜਿਹੜੀਆਂ ਉਹ ਸਹੂਲਤਾਂ ਲੈ ਸਕਣਗੇ। ਔਰ ਮੈਂ ਤੁਹਾਨੂੰ ਪੂਰਾ ਦਿਖਾ ਰਿਹਾ ਹਾਂ ਕਿ ਇੱਥੇ ਜਿਹੜੇ ਚੋ ਚੋਰ ਸੀਗੇ, ਇੱਥੇ ਦੇ ਦਰਵਾਜ਼ੇ ਤੱਕ ਵੀ ਪੱਟ ਕੇ ਲੈ ਗਏ ਸੀਗੇ। ਮੈਂ ਕਈ ਆਪਣੇ ਚੈਨਲ ਦੇ ਉੱਪਰ ਕਈ ਵਾਰ ਇਹ ਖਬਰ ਵੀ ਲਵਾਈ ਹੈ ਲਾਈ ਹੈਗੀ ਆ। ਔਰ ਸਾਡਾ ਆਮ ਆਦਮੀ ਪਾਰਟੀ ਨੂੰ ਇਸ ਚੈਨਲ ਰਾਹੀਂ ਇਹ ਜਿਹੜਾ ਦ੍ਰਿਸ਼ ਆ ਅਸੀਂ ਦਿਖਾ ਰਹੇ ਹਾਂ ਕਿ ਆ ਲੱਖਾਂ ਰੁਪਏ ਦੀ ਜਿਹੜੀ ਬਿਲਡਿੰਗ ਹੈਗੀ ਆ, ਇਹਦੇ ਉੱਪਰ ਇੰਨਾ ਰੁਪਈਆ ਖਰਚਿਆ ਹੋਇਆ ਆ। ਜੇਕਰ ਇੱਥੇ ਥੋੜ੍ਹਾ ਜਿਹਾ ਧਿਆਨ ਦੇ ਕੇ ਇੱਥੇ ਕੋਈ ਨਾ ਕੋਈ ਪਿੰਡ ਦੀ ਸਹੂਲੀਅਤ ਲਈ ਇੱਥੇ ਕੁਝ ਬਣਾ ਦਿੱਤਾ ਜਾਂਦਾ ਆ ਤੇ ਬਹੁਤ ਹੀ ਵਧੀਆ ਗੱਲ ਆ। ਵੈਸੇ ਸਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਆ, ਅਸੀਂ ਤੁਹਾਨੂੰ ਜਿਸ ਤਰ੍ਹਾਂ ਹਸਪਤਾਲ ਦਾ ਦਿਖਾ ਲਿਆ, ਸੇਵਾ ਕੇਂਦਰ ਦਾ ਦਿਖਾ ਲਿਆ, ਸਿਰਫ ਵਾਅਦੇ ਦੇ ਦਾਅਵੇ ਜਿਹੜੇ ਆ ਇਹ ਖੋਖਲੇ ਹੀ ਜਾਪਦੇ ਨੇ।